ਵਾਹਿਗੁਰੂ ਜੀ ਫਤਿਹ। ਇਹ ਬਾਈ ਜੀ ਪਿੰਡ ਚੈੜੀਆਂ, ਜ਼ਿਲ੍ਹਾ ਰੋਪੜ, ਥਾਣਾ ਸਿੰਘ ਭਗਵੰਤਪੁਰਾ। ਇਹ 5-6 ਦਿਨ ਹੋ ਗਏ ਤਾਰਾਂ ਵੱਢ ਲੈ ਗਏ ਤੇ ਦਿਨ ਵਿੱਚ ਡੇਕ ਵਾਲਾ ਤੇ ਚੈੜੀਆਂ ਦੀਆਂ। ਆ ਹੁਣ ਇਹ ਫੜ ਹੋਏ, ਹੁਣ ਫੇਰ ਵੱਢਣ ਲੱਗੇ ਤੇ ਇਹਨਾਂ ਪਾ ਤੇ ਦੋ ਤਿੰਨ ਮਾਰੂ ਹਥਿਆਰ ਮਿਲੇ, ਦਾਤੀ, ਥੈਲਾ ਤੇ ਪਲਾਸ, ਇੱਕ ਆਹ ਆਪਣਾ ਮੋਟਰਸਾਈਕਲ। ਇਹ ਪਤਾ ਨੀ ਚੋਰੀ ਦਾ, ਪਤਾ ਨਹੀਂ ਕਿੱਥੇ ਦਾ। ਨੰਬਰ ਦਿਖਾ ਦਿਓ। ਇਹ ਪਿੰਡ ਦੱਸਦਾ ਆਪਣਾ ਤਿਊੜ, ਠੀਕ ਹੈ। ਤੇ ਇਹ ਮੋਟਰਸਾਈਕਲ ਮੈਨੂੰ ਲੱਗਦਾ ਚੋਰੀ ਦਾ। ਠੀਕ ਹੈ। ਇਹ ਵੱਧ ਤੇ ਵੱਧ ਇਹਨੂੰ ਸ਼ੇਅਰ ਕਰੋ ਜੀ। ਜੇ ਕਿਸੇ ਦੀਆਂ ਪਹਿਲਾਂ ਤਾਰਾਂ ਵੱਢੀਆਂ, ਇਹ ਸਾਡੇ ਕੈਮਰੇ 'ਚ ਆ ਗਏ ਤੇ ਤਾਂ ਕਰਕੇ ਇਹਨਾਂ ਨੂੰ ਅਸੀਂ ਇਹ ਫੜਿਆ ਅੱਜ। ਠੀਕ ਹੈ।
ਮੋਟਰਸਾਈਕਲ ਵੀ ਦੱਸ ਦਿਓ ਕਿਹਦੇ ਨਾਮ ਹੈ।
ਮੋਟਰਸਾਈਕਲ ਹੈਗਾ ਜੀ ਗੁਰਦੀਪ ਸਿੰਘ ਸਨ ਆਫ ਬਲਜਿੰਦਰ ਸਿੰਘ, ਪਿੰਡ ਬਰਸਾਲਪੁਰ, ਨੇੜੇ ਚਮਕੌਰ ਸਾਹਿਬ। ਠੀਕ ਹੈ ਜੀ। ਇਹ ਆਪਣਾ ਦੱਸਦਾ ਵੀ ਸੈਣੀਆਂ ਦਾ ਇਹ, ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੱਟਾਂ ਦਾ, ਕਿਸੇ ਦਾ ਚੋਰੀ ਮੋਟਰਸਾਈਕਲ ਹੋਇਆ ਵਾ ਤਾਂ ਸਿੰਘ ਥਾਣੇ ਵਿੱਚ ਆ ਕੇ ਆਪਣੇ ਸਵੇਰੇ ਤਹਿਕੀਕਾਤ ਕਰ ਸਕਦਾ, ਇਨਕੁਆਇਰੀ ਕਰ ਸਕਦਾ। ਇਹ ਫੜਿਆ, ਇੱਕ ਦੂਜੇ ਪਾਸੇ ਹੈ, ਉਹਨੂੰ ਫੜ ਕੇ ਲੈ ਕੇ ਆ ਰਹੇ ਆ ਜੀ। ਦੋਹਾਂ ਦੀਆਂ ਫੋਟੋਆਂ ਅਸੀਂ ਫਿਰ ਗਰੁੱਪ ਪਾਉਂਦੇ।
ਪਾਓ ਗਰੁੱਪਾਂ।